ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰਿਆ ਕਰੋ ਬਾਈ। ਤੇ ਲਓ ਜੀ, ਮਸ਼ੀਨ ਚੱਲਦੀ ਆ। ਮਸ਼ੀਨ ਬਾਈ ਅੱਜ ਚੱਲੀ ਆ 9 ਵਜੇ। ਹੁਣ ਕੰਮ ਰਹਿ ਗਿਆ ਬਾਈ ਥੋੜ੍ਹਾ, ਕਿੱਲੇ ਦੋ ਦੋ ਤੋਂ 2 ਕਿੱਲੇ ਕਦੇ 3 ਕਿੱਲੇ ਟੁੱਟਵਾਂ ਕੰਮ ਮਿਲਦਾ, ਯਾਨੀ ਕਿ ਵੱਢ ਹੋ ਜਾਂਦੇ ਆ 12-15 ਕਿੱਲੇ ਰੋਜ਼। ਹੁਣ ਕੰਮ ਰਹਿ ਗਿਆ ਬਸ 3-4 ਦਿਨ ਦਾ ਕੰਮ ਆ ਬਾਈ ਆਪਣੇ ਕੋਲ। ਉਹਦੇ ਬਾਅਦ ਦੇਖਦੇ ਹਾਂ ਹੁਣ ਕਿੱਧਰ ਮਾਰਾਂਗੇ। ਇਹ ਕਣਕ ਬਹੁਤ ਗਿਰੀ ਵੀ ਜਮਾਂ ਹੇੜਾਂ ਤੇ ਵੱਢੀ ਹੋਈ ਆ। ਆ ਪਈ ਦੇ ਜਮਾਂ ਕੋਲ ਕੋਲ ਹੇੜਾਂ ਗਿਰੀ ਹੋਈ ਨੇ। ਅੱਜ ਬਾਈ ਹੈਗੇ ਆਪਣੇ ਕੋਲੇ ਕੁੱਲ ਮਿਲਾ ਕੇ 17-18 ਕਿੱਲੇ ਕਹਿ ਰਿਹਾ ਏਜੰਟ। ਬਾਕੀ ਅਲਸੀ ਆ ਬਾਈ, 2-3 ਦਿਨ ਦਾ ਕੰਮ ਅਲਸੀ ਦਾ ਹੈਗਾ ਆਪਣੇ ਕੋਲ, ਕਿਰਪਾ ਮਾਲਕ ਦੀ। ਵਿੱਚ ਬਾਈ ਇੰਸਟਾਗ੍ਰਾਮ ਤੇ ਲੋਕ ਜਿਹੜੀ ਰੀਲ ਪਾਈ ਵੀ ਆ ਵੀ 2.5 ਲੱਖ ਐਮਪੀ ਦਾ ਕੁੱਟ ਲਈਦਾ। ਵੀਰੇ ਦੇਖੋ, ਹੋਰ ਦਾ ਆਪਾਂ ਨੂੰ ਪਤਾ ਨਹੀਂ, ਆਪਾਂ ਤਾਂ ਵੀਰੇ ਕੁੱਟ ਕੇ ਜਾਵਾਂਗੇ ਐਤਕੀਂ। ਕੁੱਟ ਕੇ ਵੀਰੇ ਆਏਂ ਆ, ਜੇ ਕੱਲੀ ਕਣਕ ਚ ਚਲਾਉਂਦੇ ਫੇਰ ਨਹੀਂ ਤੀ ਕੁੱਟ ਹੋਣੀ। ਆਪਾਂ ਪਹਿਲਾਂ ਛੋਲਿਆਂ ਨਹੀਂ, ਪਹਿਲਾਂ ਮਟਰੀ 'ਚ, ਫਿਰ ਛੋਲਿਆਂ 'ਚ, ਕਣਕ 'ਚ, ਫਿਰ ਹੁਣ ਅਲਸੀ 'ਚ। ਅਲਸੀ ਦੇ ਵੀ ਨਹੀਂ ਛੱਡਦੇ ਬਾਈ, 18, ਮੈਨੂੰ ਲੱਗਦਾ 40-45 ਕਿੱਲੇ ਹੈਗੇ ਆ ਅਲਸੀ ਦੇ। 2.5 ਲੱਖ ਦਾ ਵੀਰੇ ਕੁੱਟ ਆਉਂਦਾ, ਕੁੱਟਣ ਵਾਲਾ ਚਾਹੀਦਾ। ਲੋਕ ਤਾਂ ਜੋ ਕੋ ਮਰਜ਼ੀ ਕਹੀ ਜਾਣ, ਕੋਈ ਚੱਕਰ ਨਹੀਂ ਆ। ਆ ਵਿੱਕੀ, ਆ ਮੁੰਡਾ ਕਹਿੰਦੇ ਨੀਂਦ ਆ ਰਾਤ ਦਾ। ਨੀਂਦ ਕਿਵੇਂ ਆਈ ਰਾਤ?
ਵਧੀਆ।
ਮਸ਼ੀਨ ਕੋਲੇ ਪਿਆ ਤਾ ਬਾਈ ਰਾਤ, ਪਹਿਲੀ ਵਾਰ ਬੰਦਾ ਪਾਇਆ ਮਸ਼ੀਨ ਕੋਲ ਅਸੀਂ ਨੇ, ਕਿ ਨਹੀਂ? ਏਜੰਟ ਚਾਹ ਪਿਲਾ ਗਿਆ ਤਾ। ਤੇਰੇ ਏਜੰਟ ਤਾਂ ਵਧੀਆ ਮਿਲ ਗਿਆ ਨਾ। ਬਾਬੇ ਇੱਕ ਗੱਲ ਨੋਟ ਕਰੋ, ਚੋਬਰ ਗਰਮੀ ਗਰਮੀ ਹੋਈ ਫਿਰਦਾ, ਪਰ ਜਾਕਟ ਨਹੀਂ ਤਾਰੀ। ਇੰਨੀ ਗਰਮੀ ਪੈਂਦੀ ਆ ਉਰੇ, ਜਾਕਟ ਪਾਈ ਫਿਰਦਾ। ਓਏ, ਗਰਮੀ ਨਹੀਂ ਲੱਗਦੀ? ਓਏ, ਗਰਮੀ ਲੱਗਦੀ ਤੁਝੇ? ਠੰਡ ਲੱਗਦੀ ਹੈ ਕਹਿੰਦਾ। ਦਾਰੂ ਪੀ ਫਿਰਦਾ ਚੋਬਰ, ਗੋਲੀਆਂ ਖਾਧੀਆਂ ਲੱਗਦੀਆਂ ਮੈਨੂੰ। ਲੈਂਦਾ ਨਜ਼ਾਰੇ, ਗਰਮੀ ਗਰਮੀ ਹੋਵੇ, ਨੱਚੜ ਰਿਹਾ, ਫਿਰ ਵੀ ਨਹੀਂ ਕਹਿੰਦਾ ਜਾਕਟ ਖੋਲ੍ਹਣੀ। ਹੜੰਬਾ ਥ੍ਰੈਸ਼ਰ। ਦੇਖੋ ਬਾਈ, ਗਰਮੀ ਗਰਮੀ ਦਾ। ਜਾਕਟ ਪਾਈ ਆ ਮੋਟੀ। ਆ ਵੀ ਟਾਈਟ ਆ ਕੰਮ। ਆਟੋ ਫੁੱਲਾਂ ਦੇ ਐਨ ਪੂਰੀ। ਹੈਂ।